ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਅੱਠ ਵੱਜ ਗਏ ਸਵੇਰ ਕੇ। ਰਾਤ ਰਹਿ ਗਿਆ ਸੰਦਾ ਧੋਣੇ ਤੇ ਕੁਛ ਆਪਣਾ। ਜਾਂਦਰਾ ਰਹਿ ਗਿਆ, ਕਰਾ ਰਹਿ ਗਿਆ, ਟਰਾਲੀ, ਹੌਲੈਂਡ, ਬੜਾ ਟਰਾਲਾ। ਬਸ ਜਨਰੇਟਰ ਪਰ ਮਾਰਨਾ ਮਾੜਾ ਮੋਟਾ ਲੱਤਾਂ ਜੀਆਂ ਪਰ ਪਾਣੀ। ਇਹ ਕਿੱਥੇ ਚੜ੍ਹ ਗਿਆ ਤੂੰ? ਨਾ ਪੁੱਤ, ਜਾ ਸਕੂਲ ਜਾ, ਤੇਰਾ ਟਾਈਮ ਹੋ ਗਿਆ। ਬਾਈ ਸਪਰੇਅ ਹੈ ਪੰਜ ਕਿੱਲੇ, ਆਵਾਂ ਕਰਕੇ ਇੰਨਾ ਥੋੜ੍ਹੀ ਜਿਹੀ ਧੁੱਪ ਚੜ੍ਹ ਜਾ, ਠੰਡ ਬਹੁਤ ਹੈ, ਫਿਰ ਆ ਕੇ ਧੁਆਈ ਕਰਾਂ। ਚੰਦੇਸਰ ਨੂੰ ਕਿਹਾ ਇੰਨਾ ਗਾਰਾ ਕੱਢ ਦੇ, ਜਿਹੜਾ ਗਾਰਾ ਰਾਤ ਦਾ ਇਕੱਠਾ ਹੋਇਆ ਵਾ ਅੰਦਰ, ਉਹ ਕੰਧ ਕੇ ਨੇੜੇ ਲਾ ਦੇਗਾ। ਚਲਾਂ ਬਾਈ ਸਪਰੇਅ ਕਰਨ, ਕੁੱਥਾ ਖੇੜੀ ਆ ਪੰਜ ਕਿੱਲੇ। ਆਵਾਂ ਨਿਬੇੜ ਕੇ ਫਿਰ ਧੋਵਾਂ ਸੰਦਾ। ਬਾਈ ਯਾਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਬਸਕ੍ਰਾਈਬ ਨਹੀਂ ਕਰਦੇ ਬੰਦੇ ਆਪਣੇ, ਵੀਡੀਓ ਦੇਖੀ ਜਹਾਂ। ਇੱਕ ਯਾਰ ਵੀਡੀਓ ਪੂਰੀ ਦੇਖੇ ਕਰੋ, ਘੰਟੇ ਨਹੀਂ ਜੁੜ ਰਹੇ ਹੈਗੇ, ਪਤਾ ਨਹੀਂ ਕਿਆ ਚੱਕਰ ਹੈ, ਬੰਦੇ ਆਪਣੇ ਵੀਡੀਓ ਵੀ ਅੱਧੀ ਦੇਖਾਂ ਅੱਧੀ ਛੱਡਦੇ ਆ। ਦੱਬ ਕੇ ਬਾਈ ਸਪੋਰਟ ਕਰੋ। ਕਰਦੇ ਆ ਬਾਈ ਚੱਲਦਾ। ਸਪਰੇਅ ਦਾ ਕੰਮ ਚਲੀ ਜਾਏਗਾ ਬਾਈ ਮੱਠਾ ਮੱਠਾ। ਪੰਜ ਕਿੱਲੇ ਮੇਰੇ ਬੰਨੇ ਕੁੱਥਾ ਖੇੜੀ ਅੱਜ, ਛੇ ਕਿੱਲੇ ਹਰਪਾਲ ਪਰ ਹੈ, ਉਹਨਾਂ ਦਾ ਹਲੇ ਫੋਨ ਫਾਨ ਆਇਆ ਨਹੀਂ। ਕੱਲ੍ਹ ਵੀ ਨਿਕਲ ਗਏ ਤੇ ਗਿਆਰਾਂ ਕਿੱਲੇ, ਅੱਜ ਵੀ ਗਿਆਰਾਂ ਕਿੱਲਿਆਂ ਕੰਮ ਹੈਗਾ। ਲੱਗ ਜੇਗਾ ਹਫਤਾ ਇਸ ਤਰ੍ਹਾਂ ਹੀ, ਕਿਤੇ ਨੇ ਚਾਰ ਕਿੱਲੇ, ਕਿਤੇ ਨੇ ਤਿੰਨ ਕਿੱਲੇ। ਰੌਣੀ ਵਾਲੇ ਖੇਤ ਆ ਬਾਈ, ਜਿਸ ਤਰ੍ਹਾਂ ਜਿਸ ਤਰ੍ਹਾਂ ਬਾਤਾ ਵਾ ਅਗਲਾ ਉਸ ਤਰ੍ਹਾਂ ਉਸ ਤਰ੍ਹਾਂ ਬੀਜ ਰਿਹਾ। ਤੇ ਕੁੱਥਾ ਖੇੜੀ ਤੇ ਬਾਈ ਗਏ ਆਪਣੇ ਪੰਜ ਕਿੱਲੇ। ਦੋ ਕਿੱਲੇ ਇੱਕ ਕੇ ਦੇ, ਤਿੰਨ ਕਿੱਲੇ ਇੱਕ ਕੇ ਦੇ। ਦੋ ਕਿੱਲਿਆਂ ਦੀ ਦਵਾਈ ਪਾਈ ਵੀ ਆਪਾਂ ਨੇ ਹੁਣ। ਕਰਿਆ ਏ ਬਾਈ ਸਪਰੇਅ, ਪੰਜ ਕਿੱਲੇ ਕੱਢਿਆ ਏ। ਅੱਠ ਸੌ ਬਵੰਜਾ ਕੱਲ੍ਹ ਧੋਇਆ ਤਾ ਆਪਾਂ ਨੇ, ਮਾੜਾ ਮੋਟਾ ਲਿਬੜਿਆ ਵਾ, ਜਦ ਅੰਦਰ ਖੜਾਵਾਂਗੇ ਜਾਂ ਪਾਣੀ ਮਾਰ ਦੇਂਗੇ। ਰਹਿਣਾ ਤਾਂ ਇਹਨੇ ਬਾਹਰ ਹੀ ਆ, ਮਤਲਬ ਰੇਹ ਰੂ ਪਾਣਾ ਕਣਕ ਮਾ, ਰੇਹ ਜਾਏ ਕਰੇਗਾ ਪਿੱਛੇ ਡਿੱਗੀ ਮਾ ਪਾ ਕੇ, ਬੱਗੋ ਲੈ ਜੇ ਕਰੇਂਗੇ ਭਰ ਕੇ ਰੇਹ ਕੀ। ਚੰਦੇਸਰ ਨੂੰ ਕਹਿ ਗਿਆ ਤਾ ਮੈਂ ਇੰਨਾ ਕਰਾ ਧੋਈ, ਇੰਨਾ ਮੈਂ ਸਪਰੇਅ ਕਰਕੇ ਆਵਾਂ। ਡੰਗਰਾਂ ਕੰਮ ਕਾਰ ਨਿਬੇੜ ਕੇ ਲੱਗਿਆ ਹੋਣਾ ਧੋਣ। ਗਾਰਾ ਗੂਰਾ ਬਹੁਤ ਆ ਜੀ, ਗਾਰਾ ਚੁਕਵਾਇਆ ਉਰੇ ਦੇ। ਮਾਰੇ ਬੰਦਿਆਂ ਨੂੰ ਵੀ ਦਿੱਕਤ ਆ ਰਹੀ ਹੋਣੀ ਲੰਘਣੇ ਮਾ। ਅੱਗੇ ਚਾਚੇ ਦਾ ਘਰ ਹੈ ਆਪਣੇ ਦਾ। ਉਰੇ ਸੁੱਕੀ ਮਿੱਟੀ ਪਾਵਾਂ ਬਾਈ, ਇਸਕੇ ਉੱਪਰ ਕੰਮ ਨਿਬੇੜ ਕੇ ਨਾ, ਨਹੀਂ ਬਹੁਤ ਔਖਾ ਹੋ ਜਾਏਗਾ ਲੰਘਣੇ ਦਾ ਉਹਨਾਂ ਨੂੰ। ਊਂ ਆਪਾਂ ਦਾਨ ਕਰੀ ਜਾਓ, ਰਸਤੇ ਆਪਾਂ ਖਰਾਬ ਕਰੀ ਜਾਓ, ਇਹ ਤਾਂ ਬਹੁਤ ਗਲਤ ਬਾਤ ਹੈ।
ਰੋਟੀ ਖਾ ਬਾਈ, ਰੋਟੀ ਖਾ ਕੇ ਲਗਾ ਮੈਂ। ਇੰਨਾ ਚੰਦੇਸਰ ਧੋ ਰਿਆ। ਹਲੇ ਇੱਧਰ ਪਿਆ ਸਮਾਨ ਇਹ ਸਾਰਾ ਐਗਰੀਕਲਚਰ ਦਾ, ਜੋ ਲਾਣਾ ਸੈੱਟ ਕਰਕੇ। ਛੋਟੇ ਭਾਈ ਆ ਜਾ। ਕਰਾ ਵੀ ਲਾ ਦਿਆ ਬਾਈ ਸੈੱਟ ਕਰਕੇ। ਲਿਫਟ ਵਾਲਾ ਸੁਹਾਗਾ ਵੀ ਧੋ ਦਿਆ। ਲਿਫਟ ਵਾਲੇ ਸੁਹਾਗੇ ਕੀ ਬਾਈ ਆਪਾਂ ਨੂੰ ਜੀਰੀ ਮਾ ਹੀ ਲੋੜ ਪਵਾ, ਕੱਦੂ ਮਾ ਉਹ ਤਾਂ ਕੋਈ ਕੰਮ ਕਾਰ ਹੈ ਨਹੀਂ ਇਸਕਾ। ਡੌਲਾਂ ਡੂਲਾਂ ਨੂੰ ਮਿੱਟੀ ਲਾਣੇ ਮਾ ਲੋੜ ਪਵਾ, ਤਾਂ ਹੀ ਪਿੱਛੇ ਰੱਖ ਦਿਆ। ਇਹ ਆਪਾਂ ਨੂੰ ਪਵੇਗੀ ਬੜੇ ਟਰਾਲੇ ਕੀ ਲੋੜ, ਛੋਟੀ ਟਰਾਲੀ ਕੀ ਲੋੜ, ਫਿਰ ਹੈਰੋਂ ਟੈਲਰਾਂ ਕੀ ਨੇ ਆਪਾਂ ਨੇ ਸੈੱਟ ਕਰਕੇ ਮੂਹਰੇ ਲਾ ਲਈ। ਟਰਾਲਾ ਬਾਹਰੇ ਰੱਖेंगे, ਛੋਟੀ ਟਰਾਲੀ ਹੈਰੋਂ ਕੇ ਮੂਹਰੇ ਲਾ ਲੈਂਗੇ। ਜਾਂਦਰਾ ਧੋਆਂ ਬਾਈ, ਜਾਂਦਰੇ ਦਾ ਪਿੱਛੇ ਦੇ ਜਗਾੜ ਵੀ ਖੋਲਿਆ ਵਾ ਉਹ ਆਪਣਾ। ਇਹ ਲੈ ਕੇ ਆਉਣਾ, ਬਾਰਨ ਵਧਵਾਇਆ ਦਾ ਥੋੜਾ ਜਿਹਾ ਘੱਟ ਖੁੱਲੇ ਦਾ ਜਾਂਦਰਾ ਪਿੱਛੇ ਦੇ। ਬਾਈ ਉਹ ਲਾਸਟ ਹੈ ਜਾਂਦਰਾ ਧੋਣੇ ਦੇ, ਫਿਰ ਧੋਏਂਗੇ ਟਰੈਕਟਰ, ਫਿਰ ਟਰਾਲੀਆਂ ਦੋਏ। ਇੱਕ ਜਨਰੇਟਰ ਰਹਿ ਗਿਆ, ਸੌਰੀ, उसकी ਲੱਤਾਂ ਜੀਆਂ ਪਰ ਪਾਣੀ ਮਾਰ ਦੇਂਗੇ ਪੱਖਾ ਉਸ ਪਰ। ਗਵਾਂਢਣੀਆਂ ਜੀ ਨੇ ਘਰ ਲਾਏ ਵੇ ਆ ਖਾਸੇ, ਪਾਣੀ ਮਾਰ ਦੇਂਗੇ ਉਸ ਪਰ ਵੀ। ਪ੍ਰੈਸ਼ਰ ਨੇ ਬਾਈ ਆਪਣਾ ਮੁੱਲ ਮੋੜ ਦਿਆ ਬਹੁਤ ਵਧੀਆ ਤਰੀਕੇ ਨਾਲ ਕੰਮ ਚਲਾ ਬਾਈ, ਧੋਇਆ ਜਹਾ। ਬਾਤ ਪੈਸਿਆਂ ਵਾਲੀ ਵੀ ਨਹੀਂ ਹੈਗੀ ਬਾਈ, ਸੰਦਾ ਲੈ ਜਾਣਾ ਲਿਆਉਣਾ ਬਹੁਤ ਔਖਾ ਪਿੰਡ ਮਾ, ਕੱਲੀ ਕੱਲੀ ਚੀਜ਼ ਲੈ ਜਾਣੀ ਛੱਡਣੀ, ਲੈ ਜਾਣੀ ਛੱਡਣੀ। ਪਿੰਡ ਕੇ ਬੰਦੇ ਵੀ ਤੰਗ ਹੋ ਜਾਏਂਗੇ ਵੀ ਕਿੰਨੇ ਗੇੜੇ ਲਾ ਦੇ ਟਰੈਕਟਰ ਗੱਲ। ਬੋਰ ਆਪਣੇ ਵਾ ਹੈ ਨਹੀਂ ਬਾਈ ਘਰਾਂ ਸਬਮਰਸੀਬਲ ਉਰੇ, ਨਹੀਂ ਬੋਰ ਗੱਲ ਵੀ ਧਵਾਈ ਹੋਈ ਜਹਾ। ਉਰੇ ਆਪਣੀ ਮੋਟਰ ਪਰ ਤੇ ਪਾਣੀ ਆਵਾ ਬੜੇ ਬੋਰ ਪਰ ਤੇ, ਜਾਂ ਆਪਣਾ ਟੁੱਟੀ ਆਵਾ ਪਾਣੀ ਵਾਲੀ ਪਿੰਡ ਬੰਦੇ। ਜੱਗ ਜੋੜੀਆਂ ਜਹਾਨ ਉੱਤੇ ਥੋੜੀਆਂ ਵੇ, ਆ ਜਾ ਮੇਰੇ ਜੋੜ ਵਾਲਿਆ। ਪਾ ਦਿਆ ਬਈ ਜੋੜਾ। ਦੋਏ ਜੋੜ ਦੀਆਂ ਰਾਣੀਆਂ। ਤੇ ਹਾਲ ਦੇਖੋ ਟਰਾਲੇ ਦਾ। ਇੱਧਰ ਵੀ ਜੋੜ ਦਿਆ ਬਾਈ ਜੋੜਾ।
ਲੈ ਬਾਈ, ਇਹਨਾਂ ਨੂੰ ਪੱਕੇ ਮਾ ਖੜਾ ਕੇ ਧੋਆਂ ਇਹਵਾ। ਬੜੇ ਨੂੰ ਤਾਂ ਅੰਦਰ ਲਾਵਾਂ ਵਿਹੜੇ ਮਾ, ਇਸ ਨੂੰ ਉਰੇ ਲਾ ਦੇ ਆ। ਪਹਿਲਾਂ ਛੋਟਾ ਟਰੈਕਟਰ ਟਰਾਲੀ ਧੋ ਕੇ ਅੰਦਰ ਲਾ ਦੇ ਆ, ਫਿਰ ਬੜਾ ਧੋ ਦੇ ਆ। ਇਹਨਾਂ ਦਾ ਤਾਂ ਕੋਈ ਕੰਮਕਾਰ ਨਹੀਂ ਹੈਗਾ, ਉਹਨਾਂ ਦਾ ਤਾਂ ਕੰਮ ਕਰਾਉਣਾ ਟਰਾਲੇ ਦਾ, ਲਾਈਟਾਂ ਲੂਟਾਂ ਹੋਰ ਟਰੈਕਟਰ ਦੀਆਂ ਲਾਈਟਾਂ। ਇਸਕਾ ਸਾਰਾ ਫਾਈਨਲ ਹੈ, ਸਰਵਿਸ ਹੋਈ ਵੀ ਅੱਠ ਸੌ ਪਚਵੰਜਾ ਕੀ, ਟਰਾਲੀ ਵੀ ਐਨ ਓਕੇ ਹੈ। ਤੇ ਧੋ ਸਮਾਰ ਕੇ ਅੱਜ ਅੰਦਰ ਲੱਗ ਜਾਏਗੀ, ਉਹ ਨਹੀਂ ਲੱਗਦੇ ਅੰਦਰ ਅੱਜ, ਉਹ ਕੱਲ੍ਹ ਨੂੰ ਜਾਏ ਘਨੌਰ। ਲਾਈਟਾਂ, ਹਾਰਨ, ਬ੍ਰੇਕਾਂ ਬਰੂਕਾਂ ਗੱਲ ਲਾਈਟਾਂ ਬਲਦੀਆਂ ਐਨ ਓਕੇ ਕਰਾ ਕੇ ਲਿਆਵਾਂਗੇ। ਇਹ ਰਹਿ ਗਿਆ ਬਾਈ ਜਨਰੇਟਰ ਆਪਣਾ, ਇਹਨੂੰ ਧੋਆਂ ਪਾ ਕੇ ਸੱਤ ਨੰਬਰ ਟਰੈਕਟਰ ਲਿਆਵਾਂ। ਧਿਆਨੇ ਨੂੰ ਕਰਾਂ ਫੋਨ ਸੱਚ ਬਾਈ, ਧਿਆਨੇ ਤੇ ਡੱਬਾ ਮੰਗਾਉਣਾ ਅਗਲੇ ਆਪਣਾ ਰੇਹ ਵਾਲਾ। ਲੱਕੜੀ ਵਾਲਾ ਸੁਹਾਗਾ ਰਹਿ ਗਿਆ, ਨੂਰੀ ਰੱਖਦੇ ਆ ਇੱਟਾਂ ਪਰ। ਚਿੜੀ ਦਾ ਬੱਚਾ ਰਹਿ ਗਿਆ ਤਾਂ ਬਾਈ ਧੋਣੇ ਦੇ, ਭੁੱਲ ਗਏ ਤੇ ਇਹਨੂੰ, ਇਹ ਉਹੀ ਰਹਿ ਗਿਆ ਥਾ, ਇਹਨੂੰ ਧੋਆਂ ਬਾਈ। ਗਾਰਾ ਬਹੁਤ ਹੋ ਗਿਆ ਤਾ ਬਾਈ, ਬਹੁਤ ਔਖਾ ਗਾਰਾ ਉਤਰਿਆ। ਦਸ ਤਸਲੇ ਤੇ ਚੱਕ ਕੇ ਬਾਹਰ ਗਏ ਹੁਣੇ। ਇੱਧਰ ਖੜੇ ਆ ਆਪਣੇ ਜੋੜ ਕੇ ਜੋੜੇ ਦੋਏ। ਧਿਆਨੇ ਨੂੰ ਕਰਿਆ ਫੋਨ, ਮੈਂ ਕਿਹਾ ਬਈ ਲਿਆ ਬੱਗੂ ਜਾ, ਉਹ ਵੀ ਧੋ ਦੇ ਆ। ਫਿਰ ਉਹ ਗੈਲਰੀ ਮੈਂ ਸਮਾਨ ਰੱਖਣਾ ਸਾਰਾ ਅੰਦਰ ਚੱਕ ਕੇ, ਫਿਰ ਉਹ ਗੈਲਰੀ ਵੀ ਧੋ ਦੇਂਗੇ। ਇੱਧਰ ਵੀ ਪਾਣੀ ਮਾਰ ਦੇਂਗੇ ਇੰਜਣ ਉਂਜਣ ਪਰ, ਬਿੱਡ ਪਰ ਸਾਰਾ ਧੋ ਦੇਂਗੇ, ਉਹ ਵੀ ਇੱਕ ਵਾਰੀ ਸਾਫ਼ ਹੋ ਜਾਏਗਾ। ਚੱਲ ਰਿਹਾ ਬਾਈ ਕੰਮ ਮਾਰੋ ਮਾਰ। ਅੱਠ ਸੌ ਪਚਵੰਜਾ ਧੋਇਆ ਗਿਆ ਦੁਬਾਰੇ ਫੇਰ, ਟਰਾਲੀ ਧੋ ਕੇ ਲਾ ਦੀ ਅੰਦਰ, ਪੂਰੀ ਪੂਰੀ ਲੱਗੀ ਐਨ, ਸ਼ਟਰ ਲੱਗਦਾ ਹੋ ਗਿਆ। ਸਰਫ ਸੁਰਫ ਮਾਰਦੀ ਬਾਈ ਅੱਠ ਸੌ ਪਚਵੰਜੇ ਪਰ ਐਨ ਚੰਗੀ ਤਰ੍ਹਾਂ ਸਾਫ਼ ਕਰ ਦਿਆ। ਥੱਲੇ ਥੁੱਲੇ ਗਾਰਾ ਗੂਰਾ ਲੱਗ ਗਿਆ ਤਾਂ ਕੱਲ੍ਹ ਬਾਈ ਉਹ ਅੱਗੇ ਪਿੱਛੇ ਕਰਨੇ ਮੈਂ ਸੰਦਾ ਦੁਬਾਰਾ ਲਿਬੜ ਗਿਆ ਤਾਂ। ਇਹ ਰਹਿ ਗਿਆ ਬਾਈ ਜੋੜਾ ਆਪਣਾ ਬੜਾ, ਉਹ ਧੋਏਂਗੇ ਆਪਾਂ ਵਿਹੜੇ ਮਾ ਅੰਦਰ ਪੱਕੇ ਮਾ। ਹੁਣ ਪੱਕੇ ਮਾ ਧੋ ਕੇ ਫਿਰ ਕੱਲ੍ਹ ਨੂੰ ਘਨੌਰ ਲੈ ਜਾਵਾਂਗੇ। ਇਹ ਅੰਦਰ ਖੜਾਣੇ ਵਾਲਾ ਆਪਣਾ ਨਿਬੜ ਗਿਆ ਸਾਰਾ। ਧਿਆਨ ਆ ਰਿਹਾ ਬੱਗੂ ਜਿਹਾ ਲੈ ਗਿਆ, ਬੱਗੂ ਹਰੀ ਉਹ ਵੀ ਧੋ ਦੇਂਗੇ। ਉਹਾਂ ਵੀ ਰੇਹ ਜੰਮਿਆ ਵਾ ਬਾਈ, ਬੀਜ ਬੂਜ ਰੇਹ ਲੱਦ ਲੁੱਦ ਕੇ ਲੈ ਗਏ ਇੱਧਰ ਇੱਧਰ। ਸਾਫ਼ ਹੋ ਗਿਆ ਬਾਈ ਅੱਠ ਸੌ ਪਚਵੰਜਾ ਐਨ। ਬਾਕੀ ਬਾਈ ਮਾੜੀ ਮੋਟੀ ਰੀਣ ਨਿਕਲੀ ਆਹ ਗਰਦਾ ਜਾਂ ਨਿਕਲੀ ਹੋ ਜਾ ਥੋੜਾ ਥੋੜਾ ਤੋਂ।
ਲਾ ਦਿਆ ਬਾਈ ਅੱਠ ਸੌ ਪਚਵੰਜਾ ਅੰਦਰ, ਸਾਰਾ ਸਮਾਨ ਲਾ ਦਿਆ ਸੈੱਟ ਕਰਕੇ। ਜਾਂਦਰਾ, ਲਿਫਟ ਵਾਲਾ ਸੁਹਾਗਾ, ਸਬ ਸੋਇਲਰ, ਸੁਪਰ ਸੀਡਰ, ਰੋ ਰੀਪਰ, ਕਰਾ, ਫੂਸ ਖਨਾਣੇ ਵਾਲਾ, ਕਲਟੀਵੇਟਰ, ਹੈਰੋਂ, ਛੋਟੀ ਟਰਾਲੀ ਅੱਠ ਸੌ ਪਚਵੰਜਾ। ਧਿਆਨਾ ਬਾਈ ਹਲੇ ਆਇਆ ਨਹੀਂ, ਤਿੰਨ ਵੱਜ ਗਏ, ਕਿਤੇ ਗਿਆ ਵਾ ਪਾਸੈ। ਲੱਗ ਗਏ ਬਾਈ ਅੱਗੇ ਟਰੈਕਟਰ ਟਰਾਲਾ ਧੋਣ ਬੜਾ, ਲੱਕੜੀ ਵਾਲਾ ਸੁਹਾਗਾ ਵੀ ਧੋ ਦਿਆ, ਇੰਟਾਂ ਪਰ ਰੱਖ ਦਿਆ ਵੀ ਸਮਾਨ ਕਰਨਾ ਸੈੱਟ। ਉਹ ਕੁਛ ਵੇਸਟਿੰਗ ਇਸ ਮਾ, ਕੁਛ ਵਧੀਆ ਸਮਾਨ ਹੈ ਕਰਿਆ, ਕੁਛ ਉੱਧਰ ਬਾਹਰ ਪੱਲੜ ਪੁੱਲੜ ਕੱਢੇ ਜਿਹੜੇ ਫੂਕਣੇ ਵਾਲੇ ਸਭ ਫੂਕ ਦੇਂਗੇ। ਪੀਪੀਆਂ ਪੂਪੀਆਂ ਖਰਾਬ ਜੀਆਂ। ਟਰਾਲੇ ਦਾ ਬਹੁਤ ਨਾਸ ਵੱਜਿਆ ਪਿਆ ਬਾਈ। ਕੱਚੇ ਮਾ ਬਾਈ ਧੋਇਆ ਨਹੀਂ ਜਾਂਦਾ, ਪੱਕੇ ਮਾ ਹੀ ਹੋਇਆ, ਛਿੱਟੇ ਨਹੀਂ ਵੱਜਦੇ ਦੁਬਾਰਾ ਦੁਬਾਰਾ। ਬੜਾ ਫੋਰਮੈਨ ਵੀ ਆ ਗਿਆ ਮਾਰਾ, ਆ ਗਿਆ। क्या कर रहे ਪੁੱਤ?
मैं कोई
ਫੋਰਮੈਨ ਨਹੀਂ ਹੈ, ਗੁੱਸਾ ਹੋ ਰਿਹਾ ਗਾ ਮੇਰਾ। ਛੱਤੀ ਤੀਹ ਟਰਾਲਾ ਨਹੀਂ ਧੋਇਆ ਥਾਨੇ, ਆਪਣਾ ਸਾਰਾ ਸਮਾਨ ਧੋ ਲਿਆ। ਹਰਿੰਦਰ ਚਾਚੂ ਦੀ ਫੋਟੋ ਦੇਖ ਲੈ। ਇਹ ਟਰਾਲਾ ਬਾਈ ਫਸ ਗਿਆ ਤਾਂ ਪਿੱਛੇ ਦੇ ਲਾਸਟ ਮਾ, ਤਾਂ ਕਰਕੇ ਜ਼ਿਆਦਾ ਮਾੜਾ ਹਾਲ ਹੋਇਆ ਬਾਈ ਕਾ। ਨਿਬੜ ਗਿਆ ਬਾਈ ਧੋਣੇ ਦਾ, ਹੌਲੈਂਡ ਰਹਿ ਗਿਆ ਕੱਲਾ। ਟਰਾਲਾ ਵੀ ਧੋਇਆ ਗਿਆ, ਤਰਪਾਲਾਂ ਵੀ ਧੋ ਦੀਆਂ ਬਾਈ। ਆਪਾਂ ਵੀ ਆਪਣੀ ਕਰਾ ਲਈ ਸਾਫ ਸਫਾਈ, ਕਰਾ ਲਿਆ ਮੂੰਹ ਮਾ ਸਾਫ, ਦਾੜੀ ਦੂੜੀ ਕਟਾ ਲਈ। ਆਪਾਂ ਚੱਲੇ ਆ ਵਿਆਹ ਨੂੰ, ਹੋ ਗਏ ਤਿਆਰ ਬਿਆਰ। ਵਿਆਹ ਬਾਈ ਅੱਜ ਮੇਲ ਹੈ, ਕੱਲ੍ਹ ਨੂੰ ਬਰਾਤ ਹੈ, ਨਾਭੇ ਕੋਲ ਜਾਣਾ ਬਾਈ ਆਪਾਂ ਨੇ। ਬੱਚੇ ਵੀ ਹੋ ਗਏ ਆਪਣੇ ਤਿਆਰ ਦੋਏ। ਹਾਂ ਬਾਈ ਹੌਲੈਂਡ, ਇੰਨਾ ਜ਼ੋਰ ਹੈ ਤੇਰੇ ਮਾ। ਚਲਾਂ ਬਾਈ, ਆ ਜਾਓ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਲਾਂ ਜੀ ਕਿਸੇ ਨਵੇਂ ਬਲੌਗ ਨਾਲ। ਧੰਨਵਾਦ ਜੀ ਵੀਡੀਓ ਦੇਖਣ ਲਈ।